ਅੰਬਰਾਂ ਤੋਂ ਹੇਠਾਂ ਨਾ ਮੁੜਨ ਪੰਛੀ ਥੱਲੇ ਖਿੱਚ ਨਾ ਹੋਵੇ। ਮੁਰਦਾ ਰੂਹਾਂ ਦੇ ਵਿੱਚ ਜਾਨ ਭਰਦੀ ਇਤਿਹਾਸ ਪੜ੍ਹ ਕੇ। ਕੌਮ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੀਹਾਂ ਵਿੱਚ ਖੜ੍ਹ ਕੇ। ਹਾਂ, ਕੌਮ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੀਹਾਂ ਵਿੱਚ ਖੜ੍ਹ ਕੇ। ਕੌਮਾਂ ਨਾ ਗੁਲਾਮੀ ਵਾਲੇ ਜੂਲ ਥੱਲਿਓਂ ਇਉਂ ਕਢਾਈਆਂ ਜਾਂਦੀਆਂ। ਗਹਿਣਿਆਂ ਦੇ ਵਾਂਗੂ ਸੰਗਲ ਤੇ ਬੇੜੀਆਂ ਛੁਣਕਾਈਆਂ ਜਾਂਦੀਆਂ। ਉਹ ਗਹਿਣਿਆਂ ਦੇ ਵਾਂਗੂ ਸੰਗਲ ਤੇ ਬੇੜੀਆਂ ਛੁਣਕਾਈਆਂ ਜਾਂਦੀਆਂ। ਭੈੜਿਆਂ ਤੋਂ ਭੈੜੇ ਸਮਿਆਂ ਦੀ ਅੱਖ 'ਚ ਰੋੜ ਵਾਂਗ ਰੜ ਕੇ। ਕੌਮ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੀਹਾਂ ਵਿੱਚ ਖੜ੍ਹ ਕੇ। ਉਹ ਕੌਮ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੀਹਾਂ ਵਿੱਚ ਖੜ੍ਹ ਕੇ। ਉਹ ਦਿਨ ਵੀ ਭੁਲੇਖੇ ਦਾ ਸ਼ਿਕਾਰ ਹੁੰਦਾ ਹੈ, ਜਿਹਨੂੰ ਰਾਤ ਭੁੱਲ ਜੇ। ਚੜ੍ਹਦੀ ਜਵਾਨੀ ਨੂੰ ਜਦੋਂ ਵੀ ਆਪਣਾ ਇਤਿਹਾਸ ਭੁੱਲ ਜੇ। ਉਹ ਚੜ੍ਹਦੀ ਜਵਾਨੀ ਨੂੰ ਜਦੋਂ ਵੀ ਆਪਣਾ ਇਤਿਹਾਸ ਭੁੱਲ ਜੇ। ਕਾਹਤੋਂ ਕੁਰਬਾਨੀ ਵਾਲੀ ਤਵਾਰੀਖ ਦੇ ਨੱਪੇ ਜਾਣ ਵਰਕੇ। ਕੌਮ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੀਹਾਂ ਵਿੱਚ ਖੜ੍ਹ ਕੇ। ਉਹ ਕੌਮ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੀਹਾਂ ਵਿੱਚ ਖੜ੍ਹ ਕੇ। ਜਿਹੜੀ ਧਰਤੀ ਤੇ ਇਨਸਾਫ ਵਿਕ ਜੇ, ਝੂਠ ਸੱਚ ਹੋ ਜਾਵੇ। ਵੇਖ ਕਿਵੇਂ ਸਕਦੇ ਆਂ ਮੂੰਹ ਮੁਹਾਂਦਰਾ ਜੇ ਸ਼ੀਸ਼ਾ ਕੱਚ ਹੋ ਜਾਵੇ। ਉਹ ਵੇਖ ਕਿਵੇਂ ਸਕਦੇ ਆਂ ਮੂੰਹ ਮੁਹਾਂਦਰਾ ਜੇ ਸ਼ੀਸ਼ਾ ਕੱਚ ਹੋ ਜਾਵੇ। ਮਾੜੇ ਹੈ ਸ਼ਗਨ ਸਮਿਆਂ ਦੀ ਅੱਜ ਵੀ ਸੱਜੀ ਅੱਖ ਰੜ ਕੇ। ਕੌਮ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੀਹਾਂ ਵਿੱਚ ਖੜ੍ਹ ਕੇ। ਕੌਮ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੀਹਾਂ ਵਿੱਚ ਖੜ੍ਹ ਕੇ। ਜਦੋਂ ਜਦੋਂ ਧਰਤੀ ਤੇ ਜੰਨ ਪਾਪ ਦੀ ਬਾਬਰੂ ਲਿਆਊਗਾ, ਰਾਜੇ ਬਣੇ ਸ਼ੀਂਹ ਤੇ ਮੁਕੱਦਮ ਕੁੱਤੇ ਨਾਅਰਾ ਲਾਇਆ ਜਾਊਗਾ। ਰਾਜੇ ਬਣੇ ਸ਼ੀਂਹ ਤੇ ਮੁਕੱਦਮ ਕੁੱਤੇ ਨਾਅਰੇ ਲਾਇਆ ਜਾਊਗਾ। ਧਰਤੀ ਤੇ ਹੋਣੀ ਰਹਿਮਤ ਦੀ ਵਰਖਾ ਜਦੋਂ ਲੋਕ ਰੜ ਕੇ। ਉਹ ਧਰਤੀ ਤੇ ਹੋਣੀ ਰਹਿਮਤ ਦੀ ਵਰਖਾ ਜਦੋਂ ਲੋਕ ਰੜ ਕੇ। ਕੌਮ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੀਹਾਂ ਵਿੱਚ ਖੜ੍ਹ ਕੇ। ਕੌਮ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੀਹਾਂ ਵਿੱਚ ਖੜ੍ਹ ਕੇ।
ਜੈ ਸੰਘਰਸ਼, ਜਿੱਤ ਲੜਨ ਵਾਲੇ।